ਇੱਕ ਸਿਹਤ ਵਿਭਾਗ, ਸਿਹਤ ਮਹਿਕਮੇ ਦੇ ਵਿੱਚ ਇੱਕ ਡਰਾਈਵਰ ਉਹ ਫੜਿਆ ਜਾਂਦਾ ਹੈ, ਫਾਰਚੂਨਰ ਗੱਡੀ ਤੇ ਕਾਫੀ ਮਾਲ ਸਮਾਨ ਉਹਦੇ ਵਿੱਚ ਫੜਿਆ ਜਾਂਦਾ ਹੈ। ਇਹ ਕੀ ਕਹਾਣੀ ਹੈ ਜੀ, ਥੋੜ੍ਹਾ ਸਪਸ਼ਟ ਕਰਿਓ।
ਇਹ ਦੇਖੋ, ਸਿਹਤ ਮਹਿਕਮੇ ਵਾਲੇ ਕਹਿੰਦੇ ਕਿ ਉਹ ਤੇ ਸਾਡੇ ਇੱਥੇ ਕੰਟਰੈਕਟ ਤੇ ਸੀਗਾ
ਹੂੰ।
ਤੇ ਹੁਣ ਤੇ ਉਹ ਹੈ ਨਹੀਂਗਾ।
ਜੀ।
ਪਰ ਖਬਰਾਂ ਇਹ ਕਹਿ ਰਹੀਆਂ ਨੇ ਕਿ ਉਹ ਇਹਨਾਂ ਦਾ ਡਰਾਈਵਰ ਸੀਗਾ ਸਿਹਤ ਮਹਿਕਮੇ ਦੇ ਇੱਕ ਅਫਸਰ ਦਾ।
ਹੂੰ।
ਹੁਣ ਹੈਗਾ ਕਿ ਨਹੀਂ ਹੈਗਾ ਤਾਂ ਪੁਲਿਸ ਚਲੋ ਦੇਖ ਲਵੇ, ਵੈਰੀਫਾਈ ਕਰ ਲਵੇ।
ਜੀ।
ਪਰ ਉਹ ਗੱਡੀ ਵੀ ਫਾਰਚੂਨਰ ਰੱਖੀ ਫਿਰਦਾ ਸੀਗਾ। ਫਾਰਚੂਨਰ ਗੱਡੀ ਸਰ ਅੱਜ ਦੇ ਨੌਜਵਾਨਾਂ ਦਾ ਸੁਪਨਾ ਹੈ।
ਬਿਲਕੁਲ ਬਿਲਕੁਲ।
ਪਹਿਲਾਂ ਤੇ ਟਿਕਦੇ ਹੁੰਦੇ ਸੀਗੇ ਕਿ ਸਕਾਰਪੀਓ ਲੈਣੀ ਹੈ ਬਲੈਕ ਕਲਰ ਦੀ, ਅੱਜ ਕੱਲ ਹੁਣ ਕਹਿੰਦੇ ਫਾਰਚੂਨਰ ਲੈਣੀ ਹੈ ਵਾਈਟ ਕਲਰ ਦੀ।
ਹੂੰ। ਜੀ ਜੀ ਬਿਲਕੁਲ।
ਤਾਂ ਉਹ ਵਾਈਟ ਕਲਰ ਦੇ ਵਿੱਚ ਵਾਈਟ ਹੀ ਸਮਾਨ ਰੱਖੀ ਫਿਰਦਾ ਸੀਗਾ, ਸ਼ਾਇਦ ਵਾਈਟ ਹੀ ਹੋਵੇਗੀ ਤੇ ਵਾਈਟ ਹੀ ਦੂਜਾ ਕੰਮ।
ਹੂੰ। ਜੀ। ਆਓ ਨਹੀਂ ਕੰਮ ਵਾਈਟ ਕਹਿ ਲਓ।
ਤਾਂ ਕਹਿਣ ਦਾ ਮਤਲਬ ਕਿ ਗੁੰਡਿਆਂ ਦੀ ਗੱਡੀ ਵਿੱਚ ਉਹ ਹਿਸਾਬ ਕਿਤਾਬ ਹੈ।
ਹੂੰ।
ਤੇ ਹੁਣ ਇਹ ਸਫਾਈਆਂ ਦਿੰਦੇ ਫਿਰਦੇ ਆ ਕਿ ਉਹ ਕੰਮ ਜ਼ਰੂਰ ਕਰਦਾ ਸੀਗਾ, ਆਰਜੀ ਤੌਰ ਤੇ ਡਰਾਈਵਰ ਸੀਗਾ ਮਹਿਕਮੇ ਦਾ, ਪਰ ਹੁਣ ਉਹ ਛੁੱਟੀ ਕਰ ਚੁੱਕਾ ਸੀਗਾ।
ਜੀ। ਹੂੰ। ਜੀ।
ਪਰ ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ ਸਰ। ਇੱਥੇ ਤੇ ਹੁਣ ਇਹ ਸੁਣਨ ਦੇ ਵਿੱਚ ਆਉਂਦਾ ਕਿ ਐਂਬੂਲੈਂਸ ਬਣਾ ਕੇ ਲੋਕ ਇਹੋ ਜਿਹਾ ਧੰਦਾ ਕਰਦੇ ਫਿਰਦੇ।
ਹੂੰ। ਜੀ ਬਿਲਕੁਲ ਬਿਲਕੁਲ।
ਤਾਂ ਕਈ ਵਾਰ ਜਿਵੇਂ ਵਿਆਹੇ ਜੋੜੇ ਹੁੰਦੇ ਆ, ਨਵਾਂ ਵਿਆਹਿਆ ਜੋੜਾ ਹੁੰਦਾ ਜਿਵੇਂ, ਪੁਲਿਸ ਵਾਲੇ ਇਹਨਾਂ ਚੀਜ਼ਾਂ ਨੂੰ ਥੋੜਾ ਕਹਿ ਲਓ ਕਿ ਰਿਲੈਕਸੇਸ਼ਨ ਦੇ ਕੇ ਤੋਰ ਦਿੰਦੇ ਆ ਕਿ ਬਾਈ ਚਲੋ ਕੋਈ ਨਵਾਂ ਕਪਲ ਹੈ ਯਾਰ, ਬਹੁਤਾ ਕੀ ਪੁੱਛ ਗਿੱਛ ਕਰਨਾ ਹੈ, ਬਾਈ ਜਾਣ ਦਿਓ, ਜਾਂ ਕੋਈ ਬਜ਼ੁਰਗ ਆ ਗਿਆ ਕੋਈ, ਜਾਣ ਦਿਓ ਯਾਰ।
ਹੂੰ। ਜੀ। ਹਾਂ ਬਿਲਕੁਲ ਜੀ ਬਿਲਕੁਲ। ਹੂੰ।
ਤਾਂ ਮਤਲਬ ਕਿ ਇਸ ਤਰ੍ਹਾਂ ਦੀਆਂ ਵੀ ਕੋਸ਼ਿਸ਼ਾਂ ਜਿਹੜੀਆਂ ਲਗਾਤਾਰ ਜਿਹੜੇ
ਬਿਲਕੁਲ, ਐਂਬੂਲੈਂਸਾਂ ਵਗੈਰਾ ਨੂੰ ਤਾਂ ਆਪਾਂ ਆਪ ਵੀ ਰਸਤਾ ਛੱਡਦੇ ਹਾਂ, ਲੋਕਾਂ ਨੂੰ ਵੀ ਕਹਿੰਦੇ ਕਿ ਛੱਡ ਦਿਓ ਭਾਈ, ਤੇ ਇਹ ਕੰਮ ਹੋਰ ਪਾਸੇ ਵਰਤਿਆ ਜਾਂਦਾ ਕਈ ਵਾਰੀ।
ਨਹੀਂ। ਹਾਂਜੀ, ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸ਼ਿਕਾਇਤਾਂ ਆ ਰਹੀਆਂ ਨੇ, ਇਹ ਚਰਚਾਵਾਂ ਨੇ ਕਿ ਕੁਝ ਐਂਬੂਲੈਂਸ ਟਾਈਪ ਦੀਆਂ ਗੱਡੀਆਂ ਬਣਾ ਕੇ ਉਹਨਾਂ ਦੇ ਵਿੱਚ ਵੀ ਇਹ ਧੰਦਾ ਜਿਹੜਾ ਉਹ ਕੀਤਾ ਜਾ ਰਿਹਾ।
ਜੀ। ਹੂੰ।
ਇਹ ਹੁਣ ਭਾਈ ਸਾਹਿਬ ਹੈ ਜਿਹੜੇ, ਇਹ ਵੀ ਸਿਹਤ ਮਹਿਕਮੇ ਨਾਲ ਜੁੜੇ ਆ, ਹੋ ਸਕਦਾ ਫਾਰਚੂਨਰ ਬਾਅਦ ਚ ਆਈ ਹੋਵੇ, ਪਹਿਲਾਂ ਕੋਈ ਐਂਬੂਲੈਂਸ ਬਣਾ ਕੇ ਰੱਖੀ ਹੋਵੇ ਇਹੋ ਜਿਹੀ।
ਹੂੰ। ਜੀ ਜੀ ਬਿਲਕੁਲ ਬਿਲਕੁਲ। ਫਿਰ ਭਾਈ ਬਾਕੀ ਹੁਣ ਜੇ ਸਿਹਤ ਮਹਿਕਮੇ ਵਾਲੇ ਵੀ ਹੋ ਸਕਦਾ ਠੀਕ ਹੋਣ ਵੀ ਕੰਟਰੈਕਟ ਤੇ ਫਿਰ ਕਾਹਨੂੰ ਨੌਕਰੀ ਕਰਨੀ ਜਦੋਂ ਫਾਰਚੂਨਰ ਕੋਲੇ ਆ ਤੇ ਬਾਕੀ ਸਾਰਾ ਸਮਾਨ ਸਿਸਟਮ ਕੋਲੇ ਆ। ਖੈਰ ਮਿੰਟੂ ਜੀ, ਮਾਹੌਲ ਆਪਾਂ ਵੇਖਦੇ ਹੀ ਹਾਂ ਦਿਨੋਂ ਦਿਨ ਵਿਗੜਦਾ ਹੀ ਜਾਂਦਾ ਪੰਜਾਬ ਦੇ ਵਿੱਚ, ਨਵੇਂ ਨਵੇਂ ਪਾਸੇ ਨਵੀਆਂ ਨਵੀਆਂ ਖਬਰਾਂ ਆਉਂਦੀਆਂ ਨੇ।